ਵੀਡੀਓ ਕੋਈ ਪਾਈ ਨਹੀਂ ਸੀਗੀ, ਸ਼ਾਰਟ ਵੀਡੀਓ ਪਾਈ ਸੀ ਇਕੱਲੀ। ਕਿੰਨੇ ਦਿਨਾਂ ਬਾਅਦ ਲਾਈਵ ਆਏ ਆ ਦੁਬਾਰਾ। ਜੋੜੇ ਖੋਲ੍ਹ ਲਏ ਆਪਾਂ, ਘੰਟਾ ਘੰਟਾ ਫਿਰਨ ਦਿਆ ਕਰਾਂਗੇ ਹੁਣ ਇਹਨਾਂ ਨੂੰ, ਕਿਉਂਕਿ ਪਲਾਉਣੇ ਇਹਨਾਂ ਤੋਂ ਬੱਚੇ ਆ ਹੁਣ ਆਪਾਂ ਅਗਲੇ ਸਾਲ ਲਈ। ਵੀਹ ਕੁ ਬੱਚੇ ਹੋ ਜਾਣ ਅਗਲੇ ਸਾਲ ਲਈ। ਆਹ ਗਰਮੀਆਂ ਗਰਮੀਆਂ ਦੇ ਵਿੱਚ ਕਢਾ ਲੈਣੇ ਆਪਾਂ, ਫੇਰ ਦੇਖਿਓ ਪਟਾਕਾ ਪੈਂਦਾ। ਬਾਕੀ ਤੀਹ ਕੁ ਬੱਚੇ ਕਢਾਉਣੇ ਆ, ਕਿਉਂਕਿ ਅੱਠ ਨੌ ਬੱਚੇ ਦੂਜੇ ਘਰੇ ਵੀ ਦੇਣੇ ਆ। ਯਾਰ ਦੋਸਤ ਆ ਜਾਂਦਾ, ਦੇਣੇ ਪੈਂਦੇ ਫਿਰ। ਸਰ੍ਹੋਂ ਥੋੜ੍ਹੀ ਜਿਹੀ ਹੋਰ ਸੱਟ ਦਈਏ ਇਹਨਾਂ ਨੂੰ। ਬਸ ਹੁਣ ਓਕੇ ਆ। ਨਾਲ ਕਬੂਤਰ ਵੀ ਮਿਲ ਗਿਆ। ਨਹੀਂ ਪੁੱਤ, ਆ ਲੈ, ਆ ਲੱਗੇ ਸਰ੍ਹੋਂ ਸੁੱਟਣ। ਆਉਂਦੇ ਸਰ੍ਹੋਂ ਨੂੰ ਟੁੱਟ ਕੇ। ਇੰਨੇ ਕੁ ਦਾਣੇ ਸੁੱਟ ਦੇਣੇ ਆ। ਬਸ ਓਕੇ ਆ ਕੰਮ। ਕਲਰ ਪਾ ਓਕੇ ਨਹੀਂ ਤੇਰੇ ਯਾਰ ਓਏ ਬੱਤ, ਇਹਨੂੰ ਕੱਟਣਾ ਬਾਬਾ। ਐਵੇਂ ਉੱਡ ਉੱਡ ਗਿਆ, ਫੇਰ ਉੱਡ ਗਿਆ। ਕਿਉਂ? ਮੌਸਮ ਅੱਜ ਦਾ ਦੇਖ ਲਓ, ਮੌਸਮ ਨਹੀਂ ਅੱਜ ਵਧੀਆ, ਬਹੁਤ ਠੰਡਾ ਜਿਹਾ ਪੈਣ ਲੱਗਾ। ਪਤਾ ਨਹੀਂ, ਮੈਂ ਲਾਈਵ ਦੇਖਦਾ ਸੀ ਬਾਜੀ ਇੱਕ, ਇੱਕ ਸੌ ਅਠੱਤੀ ਉੱਡੇ ਆ, ਇਕਾਨਵੇਂ ਕਬੂਤਰ ਹਲੇ ਫਿਰਦੇ ਆ ਉੱਥੇ। ਸਾਂਝੀ ਹੋ ਗਈ ਆ, ਛਤਰੀਆਂ ਲੱਗ ਗਈਆਂ।
ਅਠਾਰਾਂ ਤਰੀਕ ਨੂੰ ਦੇਖੋ, ਜੇ ਜਾਨਵਰ ਵਧੀਆ ਰਹੇ ਤਾਂ ਛੱਡ ਲਵਾਂਗੇ। ਨਹੀਂ। ਰੂਮ ਮੰਗਦੇ ਸੀ ਘਰ ਦੇ, ਉਹ ਪਤਾ ਨਹੀਂ ਮੈਂ ਤਾਂ ਕਿਤੇ ਰੱਖ ਰੁੱਖ ਹੋ ਗਿਆ। ਇਸ ਦੇਹੀ ਨੂੰ ਲੋਚਦੇ ਦੇਵਤੇ, ਇਸ ਦੇਹੀ ਨੂੰ। ਜਿੱਦਣ ਆਹ ਕਬੂਤਰੀ ਸੈੱਟ ਹੋ ਗਏ ਹਨਾ, ਕੱਢ ਗਈ ਆਂਡੇ ਕਾਲੇ ਮੋਢਿਆਂ ਵਾਲੀ, ਦੜੂਕ ਤਾਂ ਇੱਦਾਂ ਦਾ ਪਵਾਊਗੀ ਹੈ ਨਾ। ਬਾਕੀ ਫਿਰੀ ਜਾਂਦੇ ਆਪਣੀ ਮਰਜ਼ੀ ਨਾਲ, ਵਧੀਆ ਇੱਦਾਂ ਹੀ ਫਿਰਦੇ ਰਹਿਣ। ਨਹਾਉਣ ਨੂੰ ਫਿਰਦੇ ਆ ਨਾ, ਨਹਾਉਣ ਨੂੰ ਫਿਰਦੇ ਆ, ਪੀਣ ਨੂੰ ਫਿਰਦੇ ਆ ਪਾਣੀ। ਜੇ ਕਿਸੇ ਨੂੰ ਆਂਡਿਆਂ ਦਾ ਇਲਾਜ ਪਤਾ, ਕਬੂਤਰੀ ਅੱਗੇ ਦਿੰਦੀ ਸੀ ਆਂਡੇ, ਤਾਂ ਹੁਣ ਦੇਣੋਂ ਹਟ ਗਈ ਆ। ਕਬੂਤਰੀ ਅੱਗੇ ਆਂਡੇ ਦਿੰਦੀ ਸੀ, ਹੁਣ ਦੇਣੋਂ ਹਟ ਗਈ ਆ, ਤਾਂ ਉਹਦਾ ਕੋਈ ਇਲਾਜ ਦੱਸ ਦਿਓ ਜੇ ਮੇਰਾ ਭਰਾ ਪਤਾ ਕਿਸੇ ਨੂੰ ਕਮੈਂਟ 'ਚ, ਜਾਂ ਤਾਂ ਆਪਣਾ ਨੰਬਰ ਲਿਖ ਦਿਓ ਜਿਹੜਾ ਫੋਨ ਕਰਕੇ ਤੁਹਾਤੋਂ ਪੁੱਛ ਲਵਾਂ।
ਓਏ। ਆਇਆ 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 ਉਰੇ ਆਇਆ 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 ਉਰੇ ਆਇਆ ਓਏ ਆਇਆ ਓਏ, ਵੜਨਾ ਨਹੀਂ ਆ ਪਿਟਬੁਲ। ਛਤਰੀਆਂ ਦਾ ਕੱਪੜਾ ਵੀ ਹੁਣ ਫਿੱਕਾ ਪੈ ਗਿਆ ਏ। ਜਦੋਂ ਦਾ ਸੀਜ਼ਨ ਸਾਡਾ ਮਨ ਸੁੱਟ ਕੇ ਬਹਿ ਗਿਆ, ਹੁਣ ਜਾਨਵਰ ਨਹੀਂ ਉੱਡਦੇ ਕਿਉਂਕਿ ਬਿਮਾਰੀ ਹੋ ਗਏ ਨੇ। ਇੱਕ ਘਰ ਬਿਮਾਰੀ ਪੈ ਗਈ, ਦੂਜੇ ਘਰ ਜ਼ਹਿਰ ਲੈ ਗਿਆ ਏ। ਜਿਹੜਾ ਬੱਚਾ ਪਲਦਾ ਉਹਨੂੰ ਜ਼ਹਿਰ ਲੈ ਜਾਂਦਾ। ਆਪਣੀ ਆਈ ਮਾਲਕਾ। ਹਾਂਜੀ, ਕੀ ਹਾਲ ਚਾਲ ਦੋਸਤੋ? ਰੱਬ ਮੀਂਹ ਵੀ ਨਹੀਂ ਪਵਾਉਂਦਾ, ਆਹ ਦਿਨ ਮੀਂਹ ਪੈਂਦਾ ਹੁੰਦਾ, ਨਹੀਂ ਤਾਂ ਜਿੱਦਣ ਬਾਬਾ ਮਾੜ ਸਾਹਿਬ ਦੀ ਵਾਰਸੀ ਹੁੰਦੀ ਹੈ ਨਾ, ਉੱਦਣ ਮੀਂਹ ਪੈਂਦਾ ਹੀ ਹੁੰਦਾ। ਪਤਾ ਨਹੀਂ ਅੱਜ ਕੀ ਚੱਕਰ, ਮਿੰਟ ਪਿਆ ਨਹੀਂ ਮੀਂਹ।
ਧੰਨ ਮਾਤਾ ਜੀ ਪੰਜਾਬ ਕੌਰ ਜੀ, ਧੰਨ ਮਾਤਾ ਜੀ ਪੰਜਾਬ ਕੌਰ ਜੀ, ਧੰਨ ਮਾਤਾ ਪੰਜਾਬ ਕੌਰ ਜੀ। ਸਾਡਾ ਮਾਣ ਤੇ ਨਿਮਾਣਿਆਂ ਦਾ ਤੂੰ ਹੀ ਏ, ਮੇਰਾ ਤਾਂ ਕੱਲਾ ਸੱਚੇ ਪਾਤਸ਼ਾਹ ਪਾਤਸ਼ਾਹ। ਮੇਰਾ ਤਾਂ ਕੱਲਾ ਤੂੰ ਹੀ ਪਾਤਸ਼ਾਹ, ਸਾਡਾ ਮਾਣ ਤੇ ਨਿਮਾਣਿਆਂ ਦਾ ਤੂੰ, ਮੇਰਾ ਤਾਂ ਕੱਲਾ ਤੂੰ ਹੀ ਪਾਤਸ਼ਾਹ, ਮੇਰਾ ਮਾਣ ਤੇ ਨਿਮਾਣਿਆਂ ਦਾ ਤੂੰ ਹੀ। ਲੈ ਲਾ, ਲੈ ਲਾ, ਲੈ ਲਾ, ਲੈ ਲਾ, ਲੈ ਲਾ, ਲੈ ਲਾ, ਉਹੀਓ ਕੰਮ ਕੱਢ ਲਓ ਬੱਚੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠਾਂ ਚੋਂ ਛੇ ਬੱਚੇ ਵੀ ਬਣ ਜਾਣ, ਬਹੁਤ ਆ। ਇੱਕ ਝੋਲੀ ਹੋਰ ਲੈ ਲੈਣੀ ਫੇਰ। ਜੋੜੇ ਕਿੰਨੇ? ਚਾਰ ਤਾਂ ਚਾਰ ਅੱਠ ਆ।
ਹਾਂਜੀ, ਲਾਂਵਲਾ ਕਬੂਤਰ ਆਇਆ ਮੈਨੂੰ ਲੱਗਦਾ ਗੁਰਦੁਆਰੇ ਬੈਠਾ ਆ ਕੇ। ਜੇ ਸ਼ਾਇਦ ਬਹਿ ਗਿਆ, ਇਹ ਨਹੀਂ ਪਤਾ ਹੁਣ ਬੈਠਾ ਨਹੀਂ ਬੈਠਾ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਠੀਕ ਹੈ, ਸਤਿ ਸ੍ਰੀ ਅਕਾਲ।